ਮਿੰਦ ਦਾ ਨਾਮ ਕੀੜੀ ਆ ਪਰ ਮੇਰੇ ਮਿੰਦ ਦਾ ਨਾਮ ਸੁਣ ਕੇ ਐਕਚੁਅਲੀ ਸਾਰੇ ਮਜ਼ਾਕ ਉਡਾਉਂਦੇ ਨੇ ਵੈਸੇ ਮੇਰਾ ਪਿੰਡ ਬਹੁਤ ਵਧੀਆ ਹੈ ਇਸ ਲਈ ਮਜ਼ਾਕ ਨਾ ਅੜਾਇਆ ਕਰੋ ਉਹ ਨਹੀਂ ਇਹਦੇ ਪਰ ਸੋਣਾ ਟੀਵੀ ਹੈ ਨਹੀਂ ਜੀ ਕੀੜੀ ਹੈ ਅਸੀਂ ਕਿੰਨੇ ਕੁਝ ਕੀਤਾ ਅਸੀਂ ਮਜ਼ਾਕ ਉਡਾਇਆ ਆ ਆਪਣੇ ਆ ਵੀ ਮੇਰੇ ਪਿੰਡ ਦਾ ਨਾਮ ਟੀਵੀ ਹੈ ਲੋਕੀ ਮਜ਼ਾਕ ਉਡਾਉਂਦੇ ਆ ਮੇਰੇ ਪਿੰਡ ਦਾ ਮਜ਼ਾਕ ਨਾ ਲਾਇਆ ਕਰੋ ਬਹੁਤ ਸੋਣਾ ਤੇਰੇ ਪਿੰਡ ਦਾ ਨਾਮ ਤੇ ਤੂੰ ਵੀ ਥੈਂਕ ਯੂ गीड़ी। कीड़ी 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 क्या सुन ओ कीड़ी दीदी अरे कीड़ी पेंट्या हां जी ते पे नाम दा नु कीड़ा ओ सणा पेंटा थोड़ा हां जी पेंट दा पेंट हुंदा जी ना हां जी ओ, ओ ओ बस ओ तो ऊपर कुछ नहीं हुंदा नहीं जी कुछ करके दवाऊंगा टंग पेडा ट्राई ओ चंदू के चाचा ने चंदू की चाची को चांदी चौक में चांदी रात में चटनी चटाई फिर डॉक्टर वेस्टर मैं अपना नहीं पूछूं चंदू के चाचा ने चंदू की चाची को चांदनी चौक में चांदी के चम्मच चटनी चटाई सर ऐसे ही तीन बार बोल मतलब मेरी मर्जी है नहीं नहीं ओके चंदू के चाचा ने चंदू की चाची को चांदनी चौक में चांदी के चम्मच चटनी चटाई चंदू के चाचा ने चंदू की चाची को चांदनी चौक में चांदी के चम चम जिंदगी चंदू के चाचा ने चंदू की चाची को चांदनी चौक में चटनी चटाई बोल दिया ना मैंने हां अब मेरी बारी ठीक ਨਾਲ ਹੀ ਵਿੱਚ ਲੀਰ ਰੁੜੇ ਰੁੜੇ ਲੀਰ ਰੁੜੇ ਸਮਰਾਲਾ ਸ਼ਹਿਰ ਮੈਂ ਤਾਂ ਪਿੰਡ ਪੁੱਛਦਾ ਹਾਂ ਨਾ ਜੀ ਜਦੋਂ ਪੰਜਾਬ ਚੋਂ ਨਾ ਉਹਨਾ ਆਪਾਂ ਪਿੰਡਾਂ ਨੂੰ ਅਕਸਰ ਭੁੱਲੀ ਬੈਠੇ ਮੈਂ ਤਾਂ ਪੁੱਛਦਾ ਨਾ ਵੀ ਪੰਜਾਬ ਦੇ ਕਿਹੜੇ ਕਿਹੜੇ ਪਿੰਡ ਨੇ ਹਨਾ ਪਿੰਡਾਂ ਬਾਰੇ ਆਪਾਂ ਭੁੱਲੇ ਜਾ ਰਹੇ ਨਾ ਆਪਾਂ ਲੋਕੀ ਜਿਆਦਾ ਪਸ਼ੇਰੀ ਹੁੰਦੇ ਜਾਂਦੇ ਆ ਨਾ ਸੋ ਪਿੰਡ ਦਾ ਪਤਾ ਹੁੰਦਾ ਵੀ ਕਿਹੜਾ ਪਿੰਡ ਕਿੱਥੇ ਆ ਮੈਂ ਤਾਂ ਪਿੰਡ ਪੁੱਛਦਾ ਸਾਰੇ ਨੂੰ ਥੋੜਾ ਪਿੰਡ ਸਰਸਾਇਸ ਸਮਰਾਲਾ ਸ਼ਹਿਰ ਸਮਰਾਲਾ ਭਾਗਾ ਵਾਲਾ ਸਰਾਲ ਸਰ ਦੇ ਸਿੰਗਰ ਬਤਾ ਹੈਗਾ ਬੱਬਲ ਰਾਏ ਹਨਾ ਤੇ ਭਰਾ ਹੀ ਹੋਏ ਮਤਲਬ ਇਦਾਂ ਕੋ ਪਿਆਰ ਸੱਸ਼ਕਲ ਜੀ ਮੇਰ ਨਾਲ ਕੁਲਵਾਂ ਕਾਰਗਿੱਲਾ ਯੋਸਾ ਮੈਂ ਸਕੂਲ즈 ਦੀ ਪਾਸ ਆਊਟ ਸਟੂਡੈਂਟ ਵੀ ਆਂ ਔਰ ਮੈਨੂੰ ਇੱਥੇ ਇਹਨਾਂ ਦੇ ਨਾਲ ਜੌਬ ਕਰਨ ਦਾ ਮੌਕਾ ਵੀ ਮਿਲਿਆ ਆਏ ਹਾਏ ਛੁਟਕਲਾ ਸੁਣਾਣਾ ਆ ਜਾ ਆ ਜਾ ਉਹ ਛੁਟਕਲਾ ਸੁਣਾਉਣ ਲੱਗੀ ਤੁਹਾਨੂੰ ਸੌਣ ਲੱਗ ਜੇ ਕੋਈ ਨਾ ਕੋ ਹੱਸੇ ਤਾਂ ਆ ਜਾ ਕਮ ਹੇ ਕਮ ਹੇ ਲੜਕਾ ਇੱਕ ਵਾਰੀ ਨਾ ਚਲੋ ਇੱਕ ਕਾਲਜ ਦੇ ਵਿੱਚ ਨਾ ਬੱਚਾ ਪੜਦਾ ਹੁੰਦਾ ਹੈ ਲੜਕਾ ਵੱਡਾ ਹੁੰਦਾ ਹੈ ਆ ਕਾਲਜ ਵਿੱਚ ਮੁੰਡਿਆਂ ਦਾ ਕਾਲਜ ਹਾਂਜੀ ਕੁੜੀਆਂ ਦਾ ਵੀ ਆ ਕੋਵਿਡ ਹਾਂਜੀ ਓਕੇ ਕਿੱਥੇ ਪੈਂਦਾ ਜੀ ਕੋਈ ਵੀ ਮੰਨ ਲਓ ਕੋਈ ਵੀ ਮੰਨ ਲਓ ਓਕੇ ਉੱਥੇ ਨਾ ਇੱਕ ਮੁੰਡਾ ਨਾ ਇਦਾਂ ਘਰ ਕੇ ਬੈਠਾ ਹੁੰਦਾ ਆ ਹਾਂਜੀ ਇਦਾਂ ਕਰਕੇ ਨਹੀਂ ਵੀ ਭਾਗੇ ਹਾਂਜੀ ਦਸਾਂ ਸੌ ਸੁਣਦਾ ਹੁੰਦਾ ਹਾਂਜੀ ਇਦਾਂ ਕਰਕੇ

बस अच्छा ही आए मैंने बहुत अच्छा लगा था गुरुजी से बात करके ठीक था क्या गुड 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 गॉड ब्लेस यू हां गुरुजी तू सुन ली बढ़िया तुझे बहुत टाइम लग रहे हो है ना आज मैं करीब लाके आया था नहीं जी महाराज आई कितने लग दियो वाह फायदा तो पूरी हो गया बस किसे हो जा तू तो समझी ना दिला वाला शोर